2019 ਵਿੱਚ ਰਾਜਸਥਾਨ ਦੇ ਅਜਮੇਰ ਜ਼ਿਲ੍ਹੇ ਵਿੱਚ ਸਵੇਰੇ 11 ਵਜੇ ਉੱਥੋਂ ਦੇ ਲੋਕਲ ਲੋਕਾਂ ਨੂੰ ਇੱਕ ਖਾਲ ਵਿੱਚ ਇੱਕ ਗੱਡੀ ਦੱਬੀ ਹੋਈ ਮਿਲਦੀ ਆ। ਜਦੋਂ ਗੱਡੀ ਦੱਬੀ ਹੋਈ ਮਿਲਦੀ ਆ ਤਾਂ ਉੱਥੋਂ ਦੇ ਲੋਕ ਟਰੈਕਟਰ ਨਾਲ ਉਸ ਗੱਡੀ ਨੂੰ ਖਿੱਚ ਕੇ ਬਾਹਰ ਕੱਢਦੇ ਨੇ। ਜਦੋਂ ਉਹ ਗੱਡੀ ਨੂੰ ਬਾਹਰ ਕੱਢਦੇ ਨੇ ਤਾਂ ਦੇਖਦੇ ਨੇ ਕਿ ਗੱਡੀ ਦੇ ਸ਼ੀਸ਼ਿਆਂ ਉੱਤੇ ਖੂਨ ਦੇ ਧੱਬਿਆਂ ਦੇ ਨਿਸ਼ਾਨ ਸੀ। ਖੂਨ ਦੇ ਧੱਬਿਆਂ ਦੇ ਨਿਸ਼ਾਨ ਦੇਖ ਕੇ ਜਦੋਂ ਲੋਕਾਂ ਨੇ ਗੱਡੀ ਦੀਆਂ ਬਾਰੀਆਂ ਖੋਲ੍ਹੀਆਂ ਤਾਂ ਦੇਖਿਆ ਗੱਡੀ ਦੇ ਵਿੱਚ ਇੱਕ ਬੰਦੇ ਦੀ ਡੈੱਡ ਬੋਡੀ ਪਈ ਹੋਈ ਸੀ। ਇਹ ਦੇਖ ਕੇ ਉਹ ਲੋਕ ਉੱਥੇ ਥੋੜ੍ਹਾ ਘਬਰਾ ਜਾਂਦੇ ਨੇ ਤੇ ਫਿਰ ਉੱਥੋਂ ਦੇ ਨਾਲ ਦੇ ਹੀ ਬਾਂਦਰ ਸੇਂਦਰੀ ਨਾਮ ਦੇ ਪੁਲਿਸ ਥਾਣੇ ਵਿੱਚ ਫੋਨ ਕਰਕੇ ਸਾਰਾ ਮਾਮਲਾ ਪੁਲਿਸ ਨੂੰ ਦੱਸਦੇ ਨੇ। ਡੈੱਡ ਬੋਡੀ ਦੀ ਖਬਰ ਸੁਣ ਕੇ ਪੁਲਿਸ ਮਿੰਟੋ ਮਿੰਟ ਉੱਥੇ ਪਹੁੰਚ ਜਾਂਦੀ ਹੈ। ਜਦੋਂ ਪੁਲਿਸ ਉੱਥੇ ਆ ਕੇ ਦੇਖਦੀ ਹੈ ਤਾਂ ਉੱਥੇ ਆਸੇ-ਪਾਸੇ ਦੇ ਪਿੰਡਾਂ ਦੀ ਕਾਫੀ ਜ਼ਿਆਦਾ ਭੀੜ ਸੀ। ਪੁਲਿਸ ਦੇਖਦੀ ਹੈ ਕਿ ਜਿਹੜਾ ਡੈੱਡ ਬੋਡੀ ਦਾ ਚਿਹਰਾ ਸੀ, ਉਹ ਪੂਰੀ ਤਰ੍ਹਾਂ ਖਰਾਬ ਕਰ ਦਿੱਤਾ ਗਿਆ ਸੀ, ਮਤਲਬ ਕਿ ਉਸ ਨੂੰ ਪਹਿਚਾਨਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਸੀ। ਪਰ ਉਦੋਂ ਹੀ ਅਚਾਨਕ ਇੱਕ ਬੰਦਾ ਭੀੜ ਵਿੱਚੋਂ ਨਿਕਲ ਕੇ ਆਉਂਦਾ ਤੇ ਉਹ ਪੁਲਿਸ ਨੂੰ ਦੱਸਦਾ ਕਿ ਇਹ ਨਾਲ ਦੇ ਹੀ ਪਿੰਡ ਮੱਲੇਗਾਂ ਦਾ ਰਹਿਣ ਵਾਲਾ ਇੱਕ BSF ਦਾ ਫੌਜੀ ਹੈ, ਇਸ ਦਾ ਨਾਮ ਪ੍ਰਧਾਨ ਗੁਰਜਰ ਹੈ ਤੇ ਇਹ ਕਾਰ ਵੀ ਇਸ ਦੀ ਹੀ ਹੈ। ਪੁਲਿਸ ਪ੍ਰਧਾਨ ਦੇ ਘਰਦਿਆਂ ਨੂੰ ਇਸ ਘਟਨਾ ਦੀ ਖਬਰ ਦਿੰਦੀ ਆ। ਪ੍ਰਧਾਨ ਦੇ ਘਰਦੇ ਜਦੋਂ ਆਪਣੇ ਮੁੰਡੇ ਦੀ ਬਾਡੀ ਦੇਖਦੇ ਆ ਤਾਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੇ ਨੇ। ਪ੍ਰਧਾਨ ਦਾ ਪਿਓ ਕਹਿੰਦਾ ਕਿ 10 ਸਤੰਬਰ 2019 ਨੂੰ ਪ੍ਰਧਾਨ ਗੁਰਜਰ ਆਪਣੀ ਦੋ ਛੋਟੇ ਭਰਾਵਾਂ ਨੂੰ ਮਿਲਣ ਵਾਸਤੇ ਅਜਮੇਰ ਜਾ ਰਿਹਾ ਸੀ, ਜਿੱਥੇ ਉਹਦੇ ਦੋਨੇ ਭਰਾ ਡਿਫੈਂਸ ਅਕੈਡਮੀ ਵਿੱਚ ਪੜ੍ਹਾਈ ਕਰਦੇ ਸੀ ਤੇ ਪ੍ਰਧਾਨ ਦੇ ਨਾਲ ਉਸ ਦਾ ਇੱਕ ਭਤੀਜਾ ਜੀਤੂ ਤੇ ਜੀਤੂ ਦੇ ਦੋ ਦੋਸਤ ਹੋਰ ਸਨ। ਇਹ ਜਾਣਕਾਰੀ ਪੁਲਿਸ ਨੂੰ ਡਿਫੈਂਸ ਅਕੈਡਮੀ ਦੇ ਪ੍ਰਧਾਨ ਨੇ ਦਿੱਤੀ ਸੀ, ਕਿਉਂਕਿ ਗੁਰਜਰ ਜਦੋਂ ਆਪਣੇ ਛੋਟੇ ਭਰਾਵਾਂ ਨੂੰ ਮਿਲਣ ਲਈ ਆਇਆ ਸੀ ਤਾਂ ਉਹ ਇਹਨਾਂ ਤਿੰਨਾਂ ਦੇ ਨਾਲ ਹੀ ਆਇਆ ਸੀ ਤੇ ਆਪਣੇ ਭਰਾਵਾਂ ਨੂੰ ਮਿਲ ਕੇ ਰਾਤ ਦੇ ਲਗਭਗ 8:30 ਵਜੇ ਇਹਨਾਂ ਤਿੰਨਾਂ ਨਾਲ ਹੀ ਆਪਣੇ ਘਰ ਲਈ ਵਾਪਸ ਰਵਾਨਾ ਹੋ ਗਿਆ ਸੀ। ਗੁਰਜਰ ਦੀ ਤਾਂ ਮੌਤ ਹੋ ਹੀ ਗਈ ਸੀ, ਨਾਲ-ਨਾਲ ਉਸ ਦਾ ਭਤੀਜਾ ਜੀਤੂ ਵੀ ਗਾਇਬ ਸੀ, ਜਿਸ ਕਰਕੇ ਪਿੰਡ ਦੇ ਲੋਕ ਕਾਫੀ ਜ਼ਿਆਦਾ ਗੁੱਸੇ ਨਾਲ ਭਰ ਗਏ ਸੀ, ਕਿਉਂਕਿ ਪੁਲਿਸ ਨੂੰ ਹਜੇ ਕੋਈ ਵੀ ਪੱਕਾ ਸਬੂਤ ਨਹੀਂ ਮਿਲ ਰਿਹਾ ਸੀ। ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਹੋ ਸਕਦਾ ਹੈ ਕਿ ਉਸ ਦੇ ਭਤੀਜੇ ਦਾ ਵੀ ਕਿਸੇ ਨੇ ਮਰਡਰ ਕਰਕੇ ਉਹਨੂੰ ਵੀ ਗੁਰਜਰ ਵਾਂਗੂ ਹੀ ਕਿਤੇ ਡੇਗ ਦਿੱਤਾ ਹੋਵੇ। ਜਨਤਾ ਦਾ ਗੁੱਸਾ ਦੇਖ ਕੇ ਉੱਥੋਂ ਦੇ ਪੁਲਿਸ ਅਧਿਕਾਰੀਆਂ ਨੇ ਆਪਣੇ ਵੱਡੇ ਅਫਸਰਾਂ ਨੂੰ ਇਸ ਬਾਰੇ ਦੱਸਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਡੇ ਅਫਸਰ ਮੌਕੇ ਤੇ ਪਿੰਡ ਵਿੱਚ ਪਹੁੰਚਦੇ ਨੇ ਤੇ ਲੋਕਾਂ ਨੂੰ ਭਰੋਸਾ ਦਿਵਾਉਂਦੇ ਨੇ ਕਿ ਉਹ ਬਹੁਤ ਜਲਦੀ ਗੁਰਜਰ ਦੇ ਹੱਤਿਆਰਿਆਂ ਨੂੰ ਫੜ ਲੈਣਗੇ। ਜਿਸ ਤੋਂ ਬਾਅਦ ਪੁਲਿਸ ਵਾਲੇ ਲਗਭਗ ਦੁਪਹਿਰ ਦੇ 12 ਵਜੇ ਗੁਰਜਰ ਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਭੇਜਦੇ ਨੇ। ਗੁਰਜਰ ਦੇ ਘਰ ਵਾਲੇ ਤੇ ਪਿੰਡ ਵਾਲੇ ਲੋਕ ਇਸ ਗੱਲ ਤੇ ਬਹੁਤ ਜ਼ਿਆਦਾ ਗੁੱਸਾ ਹੋ ਜਾਂਦੇ ਨੇ ਕਿ ਪਹਿਲਾਂ ਤੁਸੀਂ ਉਸ ਦੇ ਭਤੀਜੇ ਜੀਤੂ ਦਾ ਤਾਂ ਪਤਾ ਕਰੋ, ਉਸ ਨਾਲ ਵੀ ਕੋਈ ਅਣਹੋਣੀ ਹੋ ਗਈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ, ਕਿਉਂਕਿ ਜੀਤੂ ਦਾ ਵੀ ਕਈ ਦਿਨਾਂ ਤੋਂ ਕੁਝ ਅਤਾ ਪਤਾ ਨਹੀਂ ਸੀ। ਜਿਸ ਤੋਂ ਬਾਅਦ ਪੁਲਿਸ ਦੇ ਵੱਡੇ ਅਧਿਕਾਰੀ ਪਿੰਡ ਵਾਲਿਆਂ ਨੂੰ ਤੇ ਗੁਰਜਰ ਦੇ ਘਰਦਿਆਂ ਨੂੰ ਸਮਝਾਉਂਦੇ ਹਨ ਕਿ ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ, ਫੇਰ ਹੀ ਅਸੀਂ ਕਿਸੇ ਤਹਿ ਤੱਕ ਪਹੁੰਚ ਪਾਵਾਂਗੇ। ਜਿਸ ਤੋਂ ਬਾਅਦ ਪਿੰਡ ਵਾਲੇ ਸ਼ਾਂਤ ਹੋ ਜਾਂਦੇ ਨੇ ਤੇ ਗੁਰਜਰ ਦੀ ਬਾਡੀ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ।
ਗੁਰਜਰ ਦਾ ਪੋਸਟਮਾਰਟਮ ਕਰਕੇ ਬਾਡੀ ਨੂੰ ਵਾਪਸ ਘਰਦਿਆਂ ਨੂੰ ਸੌਂਪ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪੁਲਿਸ ਆਪਣੇ ਵੱਡੇ ਅਧਿਕਾਰੀਆਂ ਨੂੰ ਖਾਸ ਤੌਰ ਤੇ ਆਰਡਰ ਦਿੰਦੀ ਹੈ ਕਿ ਹਰ ਇੱਕ ਨਿੱਕੀ ਤੋਂ ਨਿੱਕੀ ਤੇ ਬਰੀਕ ਤੋਂ ਬਰੀਕ ਚੀਜ਼ ਉੱਤੇ ਗੌਰ ਕਰਕੇ ਇਸ ਕੇਸ ਦਾ ਹੱਲ ਕੱਢਿਆ ਜਾਵੇ, ਕਿਉਂਕਿ ਮਾਮਲਾ ਇੱਕ BSF ਦੇ ਜਵਾਨ ਦਾ ਸੀ। ਪੁਲਿਸ ਵਾਲੇ ਸਭ ਤੋਂ ਪਹਿਲਾਂ ਗੁਰਜਰ ਦੇ ਘਰਦਿਆਂ ਨਾਲ ਗੱਲਬਾਤ ਕਰਦੇ ਆ, ਜਿੱਥੇ ਉਹਨਾਂ ਨੂੰ ਪਤਾ ਲੱਗਦਾ ਕਿ ਗੁਰਜਰ ਸਵੇਰੇ 8 ਵਜੇ ਆਪਣੇ ਭਰਾਵਾਂ ਨੂੰ ਮਿਲਣ ਲਈ ਅਜਮੇਰ ਲਈ ਰਵਾਨਾ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਸ਼ਾਮ ਨੂੰ 8:30 ਵਜੇ ਆਪਣੇ ਘਰ ਲਈ ਅਜਮੇਰ ਤੋਂ ਰਵਾਨਾ ਹੋਇਆ ਸੀ, ਪਰ ਉਹ ਘਰੇ ਪਹੁੰਚਿਆ ਹੀ ਨਹੀਂ। ਜਿਸ ਤੋਂ ਬਾਅਦ ਪੁਲਿਸ ਵਾਲੇ ਅਜਮੇਰ ਦੇ ਰਾਹ ਵਿੱਚ ਪੈਣ ਵਾਲੇ ਸਾਰੇ CCTV footage check ਕਰਵਾਉਂਦੇ ਨੇ ਤੇ ਇਸ ਦੇ ਨਾਲ-ਨਾਲ ਹੀ ਪੁਲਿਸ ਨੇ ਗੁਰਜਰ ਦੇ ਫੋਨ ਦੀਆਂ ਕਾਲ ਰਿਕਾਰਡਿੰਗਾਂ ਕੱਢਣੀਆਂ ਵੀ ਸ਼ੁਰੂ ਕਰ ਦਿੱਤੀਆਂ, ਤਾਂ ਕਿ ਪਤਾ ਲੱਗ ਸਕੇ ਕਿ ਆਖਿਰ ਗੁਰਜਰ ਦੀ ਗੱਲ ਕਿਸ ਨਾਲ ਸਭ ਤੋਂ ਜ਼ਿਆਦਾ ਹੁੰਦੀ ਸੀ ਤੇ ਉਸ ਦੇ ਮਰਡਰ ਵਾਲੀ ਰਾਤ ਉਸ ਦੀ ਆਖਰੀ ਵਾਰ ਗੱਲ ਕਿਸ ਨਾਲ ਤੇ ਕਿੰਨਾ ਚਿਰ ਹੋਈ ਸੀ। ਉਸ ਦੇ ਨਾਲ-ਨਾਲ ਪੁਲਿਸ ਨੇ ਉਸ ਡਿਫੈਂਸ ਅਕੈਡਮੀ ਦੇ ਪ੍ਰਧਾਨ ਨਾਲ ਵੀ ਗੱਲ ਕੀਤੀ, ਜਿੱਥੇ ਗੁਰਜਰ ਦੇ ਛੋਟੇ ਭਰਾ ਪੜ੍ਹਾਈ ਕਰਦੇ ਸੀ। ਉਸ ਡਿਫੈਂਸ ਅਕੈਡਮੀ ਦਾ ਪ੍ਰਧਾਨ ਦੱਸਦਾ ਕਿ ਗੁਰਜਰ ਆਪਣੇ ਭਤੀਜੇ ਤੇ ਦੋ ਹੋਰ ਮੁੰਡਿਆਂ ਨਾਲ ਗੱਡੀ ਤੇ ਆਪਣੇ ਭਰਾਵਾਂ ਨੂੰ ਮਿਲਣ ਲਈ ਆਇਆ ਸੀ। ਪ੍ਰਧਾਨ ਦੱਸਦਾ ਕਿ ਗੁਰਜਰ ਤੇ ਜੀਤੂ ਦੋਨੇ ਮੇਰੇ ਕੋਲ ਆ ਕੇ ਚਾਹ ਪੀਂਦੇ ਨੇ, ਪਰ ਜਿਹੜੇ ਦੋ ਬੰਦੇ ਗੱਡੀ ਵਿੱਚ ਸੀ, ਉਹ ਗੱਡੀ ਵਿੱਚੋਂ ਪੈਰ ਵੀ ਥੱਲੇ ਨਹੀਂ ਰੱਖਦੇ ਤੇ ਚਾਹ ਵੀ ਗੱਡੀ ਦੇ ਵਿੱਚ ਹੀ ਬੈਠ ਕੇ ਪੀਂਦੇ ਨੇ। ਉਹਨਾਂ ਨੂੰ ਮੈਂ ਕਈ ਵਾਰ ਬਾਹਰ ਆਉਣ ਲਈ ਕਿਹਾ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਇੱਥੇ ਹੀ ਠੀਕ ਹਾਂ। ਜਿਸ ਤੋਂ ਕੁਝ ਟਾਈਮ ਬਾਅਦ ਗੁਰਜਰ ਨੂੰ ਇੱਕ ਫੋਨ ਆਉਂਦਾ ਤੇ ਉਸ ਫੋਨ ਵਿੱਚ ਗੁਰਜਰ ਕਹਿੰਦਾ ਕਿ ਠੀਕ ਹੈ, ਮੈਂ ਛੇਤੀ ਤੋਂ ਛੇਤੀ ਕਿਸ਼ਨਗੜ੍ਹ ਪਹੁੰਚਦਾ ਤੇ ਆਪਾਂ ਉੱਥੇ ਗੱਲ ਕਰਦੇ ਹਾਂ। ਜਿਸ ਤੋਂ ਬਾਅਦ ਤਕਰੀਬਨ 8:30 ਵਜੇ ਉਹ ਚਾਰੋਂ ਜਣੇ ਆਪਣੀ ਗੱਡੀ ਵਿੱਚ ਬੈਠ ਕੇ ਕਿਸ਼ਨਗੜ੍ਹ ਲਈ ਰਵਾਨਾ ਤਾਂ ਹੋ ਜਾਂਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਦਾ ਕੁਝ ਵੀ ਪਤਾ ਨਹੀਂ ਚੱਲਦਾ। ਪੁਲਿਸ ਨੇ ਇਹ ਸਾਰੀਆਂ ਕੜੀਆਂ ਮਿਲਾਈਆਂ ਤਾਂ ਉਹਨਾਂ ਨੂੰ ਲੱਗਿਆ ਕਿ ਹੋ ਸਕਦਾ ਹੈ ਕਿ ਜੀਤੂ ਤੇ ਉਸ ਦੇ ਦੋਸਤਾਂ ਨੇ ਹੀ ਮਿਲ ਕੇ ਗੁੱਜਰ ਦਾ ਮਰਡਰ ਕੀਤਾ ਹੋਵੇ। ਜਿਸ ਤੋਂ ਬਾਅਦ ਪੁਲਿਸ ਉਹਨਾਂ ਤਿੰਨਾਂ ਤੋਂ ਪੁੱਛਗਿੱਛ ਕਰਨ ਲਈ ਉਹਨਾਂ ਦੇ ਘਰਾਂ ਵਿੱਚ ਪਹੁੰਚਦੀ ਹੈ ਤਾਂ ਪੁਲਿਸ ਦੇਖਦੀ ਹੈ ਕਿ ਉਹ ਤਿੰਨੋਂ ਆਪਣੇ ਘਰਾਂ ਵਿੱਚੋਂ ਫਰਾਰ ਹੋ ਚੁੱਕੇ ਸਨ। ਜਿਸ ਤੋਂ ਬਾਅਦ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਕਿ ਗੁਰਜਰ ਦਾ ਮਰਡਰ ਕਰਨ ਪਿੱਛੇ ਇਹਨਾਂ ਤਿੰਨਾਂ ਦਾ ਹੀ ਹੱਥ ਹੈ। ਫਿਰ ਪੁਲਿਸ ਕਾਫੀ ਤੇਜ਼ੀ ਨਾਲ ਆਪਣੀ ਜਾਂਚ ਸ਼ੁਰੂ ਕਰਦੀ ਹੈ ਤੇ ਜੀਤੂ ਤੇ ਉਸ ਦੇ ਦੋਨਾਂ ਦੋਸਤਾਂ ਦੀਆਂ ਕਾਲ ਰਿਕਾਰਡਿੰਗ ਤੇ ਲੋਕੇਸ਼ਨ ਟਰੈਕ ਕਰਦੀ ਆ ਤੇ ਪੁਲਿਸ ਇਸ ਵਿੱਚ ਕਾਮਯਾਬ ਵੀ ਹੋ ਜਾਂਦੀ ਆ। ਪੁਲਿਸ ਜੀਤੂ ਨੂੰ ਜੈਪੁਰ ਤੇ ਬਾਕੀ ਦੋਨਾਂ ਨੂੰ ਕਿਸ਼ਨਗੜ੍ਹ ਵਿੱਚ ਟਰੈਕ ਕਰਕੇ ਸਮੇਂ ਸਿਰ ਦਬੋਚ ਲੈਂਦੀ ਆ। ਪੁਲਿਸ ਤਿੰਨਾਂ ਨੂੰ ਅਲੱਗ-ਅਲੱਗ ਲਿਜਾ ਕੇ ਪੁੱਛਗਿੱਛ ਕਰਦੀ ਹੈ ਤੇ ਦੇਖਦੀ ਹੈ ਕਿ ਤਿੰਨਾਂ ਦੇ ਜਵਾਬ ਹੀ ਅਲੱਗ-ਅਲੱਗ ਸਨ। ਜਿਸ ਤੋਂ ਬਾਅਦ ਪੁਲਿਸ ਆਪਣੀ ਸਖਤੀ ਦਿਖਾਉਂਦੀ ਹੈ ਤੇ ਤਿੰਨੇ ਆਪਣਾ ਗੁਨਾਹ ਕਬੂਲ ਕਰ ਲੈਂਦੇ ਨੇ। ਜਿਸ ਤੋਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਸਾਰੀ ਕਹਾਣੀ ਉਦੋਂ ਸ਼ੁਰੂ ਹੁੰਦੀ ਆ ਜਦੋਂ ਮਲੇਗਾ ਦੇ ਵਾਸੀ ਗੋਪੀ ਗੁਰਜਰ ਦਾ ਵੱਡਾ ਮੁੰਡਾ ਪ੍ਰਧਾਨ ਗੁਰਜਰ BSF ਦੇ ਵਿੱਚ ਕਾਂਸਟੇਬਲ ਦੀ ਨੌਕਰੀ ਤੇ ਲੱਗ ਜਾਂਦਾ। ਪਰਿਵਾਰ ਦੀ ਆਰਥਿਕ ਸਥਿਤੀ ਕਾਫੀ ਜ਼ਿਆਦਾ ਠੀਕ ਹੋਣ ਲੱਗਦੀ ਆ ਤੇ ਗੁਰਜਰ ਦਾ ਵਿਆਹ ਇੱਕ ਰੂਪਾ ਨਾਮ ਦੀ ਕੁੜੀ ਨਾਲ ਹੋ ਜਾਂਦਾ। ਵੈਸੇ ਤਾਂ ਗੁਰਜਰ ਤੇ ਉਸਦੇ ਭਤੀਜੇ ਜੀਤੂ ਦੇ ਪਰਿਵਾਰ ਵਿੱਚ ਕਾਫੀ ਜ਼ਿਆਦਾ ਅਣਬਣ ਸੀ ਤੇ ਉਹ ਇੱਕ ਦੂਜੇ ਨਾਲ ਵਰਤਦੇ ਵੀ ਨਹੀਂ ਸਨ, ਪਰ ਜੀਤੂ ਫੇਰ ਵੀ ਅਕਸਰ ਗੁਰਜਰ ਦੇ ਘਰੇ ਆਇਆ ਜਾਇਆ ਕਰਦਾ ਸੀ। ਤੇ ਦੂਜੀ ਤਰਫ ਗੁਰਜਰ ਵੀ ਇਹੀ ਸੋਚਦਾ ਸੀ ਕਿ ਮੈਂ ਕੋਈ ਬਹੁਤਾ ਟਾਈਮ ਪਿੰਡ ਨਹੀਂ ਰਹਿੰਦਾ, ਤਾਂ ਫਿਰ ਕੀ ਫਾਇਦਾ ਆਪਣੇ ਦਿਲ ਵਿੱਚ ਗੁੱਸਾ ਗਿਲਾ ਰੱਖੇ ਦਾ।
ਕੁਝ ਟਾਈਮ ਲਈ ਕੁਝ ਗੱਲਾਂ ਕਰਕੇ ਰਿਸ਼ਤਿਆਂ ਵਿੱਚ ਅਣਬਣ ਹੋ ਸਕਦੀ ਹੈ, ਪਰ ਰਿਸ਼ਤੇ ਖਤਮ ਤਾਂ ਨਹੀਂ ਹੋ ਸਕਦੇ। ਇਸ ਕਰਕੇ ਗੁਰਜਰ ਤੇ ਜੀਤੂ ਅਕਸਰ ਇੱਕ ਦੂਜੇ ਨਾਲ ਗੱਲਾਂ ਕਰਦੇ ਸੀ ਤੇ ਦੋਨਾਂ ਵਿੱਚ ਕਾਫੀ ਜ਼ਿਆਦਾ ਪਿਆਰ ਵੀ ਸੀ। ਤੇ ਫਿਰ ਉਦੋਂ ਹੀ ਅਚਾਨਕ ਜੀਤੂ ਦੇ ਘਰ ਦੇ ਉਸ ਲਈ ਕੁੜੀ ਲੱਭ ਕੇ ਉਹਦਾ ਵਿਆਹ ਕਰ ਦਿੰਦੇ ਨੇ। ਜਦੋਂ ਗੁਰਜਰ ਜੀਤੂ ਦੀ ਘਰਵਾਲੀ ਦੇਖਦਾ ਤਾਂ ਉਹ ਉਸ ਉੱਤੇ ਫਿਦਾ ਹੋ ਜਾਂਦਾ। ਜੀਤੂ ਦੀ ਘਰਵਾਲੀ ਬੇਹੱਦ ਹੀ ਸੋਹਣੀ, ਬੇਹੱਦ ਹੀ ਪੜ੍ਹੀ ਲਿਖੀ ਤੇ ਖੁੱਲ੍ਹੇ ਵਿਚਾਰਾਂ ਵਾਲੀ ਕੁੜੀ ਸੀ ਤੇ ਉਹ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਸੀ। ਗੁਰਜਰ ਜਦੋਂ ਵੀ ਘਰ ਆਂਦਾ ਤਾਂ ਉਹ ਹਮੇਸ਼ਾ ਜੀਤੂ ਦੀ ਘਰਵਾਲੀ ਦੇ ਆਸੇ-ਪਾਸੇ ਗੇੜੇ ਕੱਢਦਾ ਰਹਿੰਦਾ ਸੀ। ਇੱਥੋਂ ਤੱਕ ਕਿ ਉਹ ਦੋਨੇ ਸੋਸ਼ਲ ਮੀਡੀਆ ਤੇ ਵੀ ਇੱਕ ਦੂਜੇ ਨਾਲ ਐਡ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਜੀਤੂ ਨੇ ਇਹ ਗੱਲਾਂ ਉੱਤੇ ਕੋਈ ਖਾਸ ਧਿਆਨ ਨਹੀਂ ਦਿੱਤਾ, ਪਰ ਜਦੋਂ ਜੀਤੂ ਨੂੰ ਇਹ ਗੱਲ ਦਾ ਅਹਿਸਾਸ ਹੋਇਆ ਕਿ ਗੁਰਜਰ ਤੇ ਉਸਦੀ ਘਰਵਾਲੀ ਕੁਝ ਜ਼ਿਆਦਾ ਹੀ ਇੱਕ ਦੂਜੇ ਦੇ ਨੇੜੇ ਹੋ ਰਹੇ ਨੇ, ਤਾਂ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਤੂੰ ਇਹ ਸਭ ਗਲਤ ਕਰ ਰਹੀ ਆ, ਤੈਨੂੰ ਗੁਰਜਰ ਤੋਂ ਦੂਰੀ ਬਣਾਉਣੀ ਚਾਹੀਦੀ ਆ। ਜਿਸ ਤੇ ਜੀਤੂ ਦੀ ਘਰਵਾਲੀ ਉਹਨੂੰ ਕਹਿੰਦੀ ਹੈ ਕਿ ਤੇਰੀ ਤਾਂ ਸੋਚ ਹੀ ਮਾੜੀ ਆ, ਗੁਰਜਰ ਇੱਕ ਪੜ੍ਹਿਆ ਲਿਖਿਆ ਇਨਸਾਨ ਆ ਤੇ ਉਹ ਆਪਣੀ ਮਰਿਆਦਾ ਬਹੁਤ ਚੰਗੀ ਤਰੀਕੇ ਨਾਲ ਜਾਣਦਾ ਤੇ ਤੈਨੂੰ ਮੈਨੂੰ ਵੀ ਸਮਝਾਉਣ ਦੀ ਕੋਈ ਜ਼ਰੂਰਤ ਨਹੀਂ। ਆਪਣੇ ਘਰਵਾਲੀ ਦੇ ਮੂੰਹੋਂ ਗੁਰਜਰ ਦੀ ਇੰਨੀ ਤਾਰੀਫ਼ ਸੁਣ ਕੇ ਜੀਤੂ ਅੰਦਰੋਂ ਹੀ ਅੰਦਰੋਂ ਖਾਰ ਖਾਣ ਲੱਗ ਗਿਆ। ਤੇ ਫਿਰ ਲਗਭਗ 1.5 ਸਾਲ ਤੱਕ ਜੀਤੂ ਆਪਣੀ ਘਰਵਾਲੀ ਨਾਲ ਗੱਲ ਨਹੀਂ ਕਰਦਾ, ਪਰ ਫਿਰ ਸਮੇਂ ਦੇ ਨਾਲ ਜੀਤੂ ਆਪਣੀ ਘਰਵਾਲੀ ਨੂੰ ਮਾਫ਼ ਕਰ ਦਿੰਦਾ ਤੇ ਅੱਗੋਂ ਜੀਤੂ ਦੀ ਘਰਵਾਲੀ ਵੀ ਨਰਮਾਈ ਵਰਤਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਅੱਗੇ ਤੋਂ ਗੁਰਜਰ ਨਾਲ ਗੱਲ ਨਹੀਂ ਕਰਾਂਗੀ।
ਇਸ ਦੇ ਨਾਲ ਹੀ ਆਪਣੀ ਇਹ ਵੀਡੀਓ ਖਤਮ ਹੁੰਦੀ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।